ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ DailyLudhiana News। ਵੈਸੇ ਤਾਂ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਤਿਉਹਾਰ ਨੇ, ਲੇਕਿਨ ਦੀਵਾਲੀ ਤਿਉਹਾਰ ਇਸ ਤਰ੍ਹਾਂ ਦਾ ਜੋ ਕਿ ਹਿੰਦੁਸਤਾਨ ਤੱਕ, ਹਿੰਦੁਸਤਾਨ ਤੋਂ ਬਾਹਰ ਵੀ ਬਹੁਤ ਸਾਰੇ ਪੰਜਾਬੀ ਹਿੰਦੁਸਤਾਨੀ ਲੋਕ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਲੇਕਿਨ ਅੱਜ ਕੱਲ੍ਹ ਦੀਵਾਲੀ ਦੇ ਬਾਰੇ ਇੱਕ ਲੋਕਾਂ ਦੇ ਵਿੱਚ ਇੱਕ ਗੱਲ ਹੈਗੀ ਹੈ ਕਿ ਦੋ ਦੀਵਾਲੀਆਂ ਨੇ, ਵੀਹ ਤਰੀਕ ਦੀ ਵੀ ਆ, ਇੱਕੀ ਦੀ ਤਰੀਕ ਦੀ ਵੀ ਆ। ਸਾਡੇ ਨਾਲ ਇਸ ਟਾਈਮ ਇੱਕ ਸੂਝਵਾਨ ਵਿਅਕਤੀ ਨੇ, ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਇਹ ਦੋ ਦੀਵਾਲੀਆਂ ਨੇ ਔਰ ਜੇ ਦੋ ਦੀਵਾਲੀਆਂ ਨੇ ਤੇ ਉਹ ਰੀਅਲ ਦੇ ਵਿੱਚ ਜਿਹੜੀ ਵੀਹ ਤਰੀਕ ਨੂੰ ਮਨਾਈ ਜਾਣੀ ਚਾਹੀਦੀ ਆ ਜਾਂ ਇੱਕੀ ਤਰੀਕ ਨੂੰ ਮਨਾਈ ਜਾਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਭ ਤੋਂ ਪਹਿਲਾਂ ਭਾਜੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਲੋਕ ਬੜੀ ਇੱਕ ਗੱਲ ਫੈਲੀ ਹੋਈ ਹੈ ਕਿ ਦੀਵਾਲੀ ਵੀਹ ਦੀ ਹੈ, ਕੋਈ ਕਹਿ ਰਿਹਾ ਇੱਕੀ ਦੀ ਹੈ, ਲੋਕਾਂ ਦੇ ਵਿੱਚ ਇੱਕ ਬਹੁਤ ਭਾਰੀ ਇੱਕ ਕਨਫਿਊਜ਼ਨ ਪੈਦਾ ਹੋਈ ਹੋਈ ਆ। ਤੁਸੀਂ ਸਾਨੂੰ ਇਹ ਕਲੀਅਰ ਕਰੋ ਕਿ ਦੀਵਾਲੀ ਵੀਹ ਦੀ ਹੈ ਜਾਂ ਇੱਕੀ ਦੀ ਹੈ, ਜਾਂ ਵੀਹ ਦੀ ਹੈ ਤੇ ਉਹ ਕਦੋਂ ਤੋਂ ਸ਼ੁਰੂ ਹੋ ਕੇ ਇੱਕ ਜਿਹੜੇ ਆਪਾਂ ਕਹਿੰਦੇ ਹਾਂ, ਅ, ਗ੍ਰੰਥਾਂ ਦੇ ਮੁਤਾਬਕ ਜਾਂ ਕੁਛ ਜਿਹੜੇ ਸਿਆਣੇ ਬਜ਼ੁਰਗ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਉਹ ਕਿੰਨੇ ਵਜੇ ਤੋਂ ਸ਼ੁਰੂ ਹੋ ਕੇ ਕਿੰਨੇ ਵਜੇ ਤੱਕ ਹੈਗੀ? ਜਿਸ ਤਰ੍ਹਾਂ ਕਹਿੰਦੇ ਕਿ ਸ਼- ਜਿਹੜੇ ਪ੍ਰਬੰਧਕ ਹੈਗੇ ਨੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਵਾਲੇ, ਉਹ ਇੱਕ ਵਿਸਥਾਰ ਨਾਲ ਦੱਸਦੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਦੀਵਾਲੀ ਸਾਡਾ ਪ੍ਰਮੁੱਖ ਤਿਉਹਾਰ ਹੈ।
ਹੂੰ
ਦੀਵਾਲੀ ਹਿੰਦੁਸਤਾਨ 'ਚ ਨਹੀਂ ਬਲਕਿ ਆਲ ਓਵਰ ਵਰਲਡ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ।
ਹੂੰ ਹੂੰ ਹੂੰ
ਔਰ ਜੇ ਆਪਾਂ ਸ਼ਾਸਤਰਾਂ ਦੇ ਹਿਸਾਬ ਨਾਲ ਚੱਲੀਏ ਤੇ ਦੀਵਾਲੀ ਇਸ ਵਾਰੀ ਵੀਹ ਨੂੰ ਹੀ ਹੈ, ਕਿਉਂ ਕਿ ਵੀਹ ਤਰੀਕ ਨੂੰ ਜਿਹੜੀ ਦੀਵਾਲੀ ਹੈ ਇਹ ਹਰ ਵਾਰੀ ਮੱਸਿਆ ਨੂੰ ਹੀ ਹੁੰਦੀ ਹੈ।
ਹੂੰ।
ਔਰ ਇਸ ਵਾਰੀ ਮੱਸਿਆ ਤਿੰਨ ਵੱਜ ਕੇ ਤੀਹ ਮਿੰਟ ਤੋਂ ਸ਼ੁਰੂ ਹੋ ਕੇ ਇੱਕੀ ਤਰੀਕ ਤਿੰਨ ਵੱਜ ਕੇ ਤੀਹ ਮਿੰਟ ਤੱਕ ਹੋਏਗੀ। ਦੀਵਾਲੀ ਰਾਤ ਨੂੰ ਮਨਾਈ ਜਾਂਦੀ ਹੈ ਔਰ ਇਸ ਕਰਕੇ ਦੀਵਾਲੀ ਵੀਹ ਤਰੀਕ ਨੂੰ ਹੀ ਮਨਾਉਣੀ ਚਾਹੀਦੀ ਹੈ।
ਹੁਣ ਇਹਦੇ 'ਚ ਤੁਸੀਂ ਸਾਨੂੰ ਇੱਕ ਗੱਲ ਕਲੀਅਰ ਕਰੋ, ਇਹਦੇ 'ਚ ਕੁਛ ਜਿਵੇਂ ਲੋਕਾਂ ਦਾ ਵਿਚਾਰ ਹੈਗਾ ਅਸੀਂ ਵੀਹ ਨੂੰ ਮਨਾ ਲਈਏ ਜਾਂ ਇੱਕੀ ਨੂੰ ਮਨਾ ਲਈਏ, ਅ, ਹਿੰਦੂ ਧਰਮ ਦੇ ਮੁਤਾਬਕ ਜਿਹੜੀ ਲక్ష్ਮੀ ਪੂਜਾ ਹੈਗੀ ਆ ਫਿਰ ਉਹ ਵੀਹ ਨੂੰ ਕਰਨੀ ਚਾਹੀਦੀ ਜਾਂ ਇੱਕੀ ਨੂੰ?
ਬਿਲਕੁਲ ਜੀ, ਬਿਲਕੁਲ। ਲక్ష్ਮੀ ਪੂਜਨ ਜਿਹੜੀ ਹੈ ਉਹ ਵੀਹ ਨੂੰ ਹੀ ਹੁੰਦੀ ਹੈ।
ਹੂੰ ਹੂੰ
ਜੇ ਸ਼ਾਸਤਰਾਂ ਦੇ ਹਿਸਾਬ ਨਾਲ ਚੱਲੀਏ ਤੇ ਲక్ష్ਮੀ ਪੂਜਾ ਵੀਹ ਤਰੀਕ ਨੂੰ ਹੀ ਹੁੰਦੀ ਹੈ, ਕਿਉਂਕਿ ਉਹ ਮੱਸਿਆ ਵਾਲੇ ਦਿਨ ਹੋਣੀ ਹੈ।
ਹੂੰ ਹੂੰ
ਮੱਸਿਆ ਜਿਹੜੀ ਹੈ ਉਹ ਵੀਹ ਨੂੰ ਹੋਏਗੀ, ਕੋਈ ਤਿੰਨ ਵੱਜ ਕੇ ਤੀਹ ਮਿੰਟ ਤੋਂ ਸ਼ੁਰੂ ਹੋ ਕੇ ਤਿੰਨ ਵੱਜ ਕੇ ਤੀਹ ਮਿੰਟ ਤੇ ਖਤਮ ਹੋਏਗੀ ਇੱਕੀ ਤਰੀਕ ਸ਼ੁਰੂ ਹੋ
ਜੀ। ਵੀਹ ਤਰੀਕ ਨੂੰ ਤਿੰਨ ਵੱਜ ਕੇ ਤੀਹ ਮਿੰਟ ਤੇ ਦੁਪਹਿਰ ਨੂੰ ਸ਼ੁਰੂ ਹੋ ਕੇ ਤਿੰਨ ਵੱਜ ਕੇ ਤੀਹ ਮਿੰਟ ਤੇ ਇੱਕੀ ਤਰੀਕ ਨੂੰ ਖਤਮ ਹੋਏਗੀ।
ਇੱਕੀ ਨੂੰ ਖਤਮ ਹੋਏਗੀ। ਇਸ ਕਰਕੇ ਰਾਤ ਨੂੰ ਮਨਾਈ ਜਾਂਦੀ ਹੈ ਔਰ ਲక్ష్ਮੀ ਪੂਜਾ ਹਮੇਸ਼ਾ ਹੀ ਰਾਤ ਨੂੰ ਹੁੰਦੀ ਹੈ।
It means ਕਿ ਉਹ ਚੀਜ਼ ਸਾਡੇ ਦਰਸ਼ਕਾਂ ਦੀ, ਬਹੁਤ ਸਾਰੇ ਲੋਕਾਂ ਦੀ ਇੱਕ ਗੱਲ ਕਲੀਅਰ ਹੋ ਚੁੱਕੀ ਹੈ ਕਿ ਦੀਵਾਲੀ ਵੀਹ ਨੂੰ ਮਨਾਈਏ, ਮਤਲਬ ਕਿ ਇਹ ਇਹ ਉਹ ਉਸ ਜਿਹੜਾ ਇੱਕ ਮੈਥਡ ਹੈਗਾ, ਜਿਹੜੀ ਮੱਸਿਆ ਤਿੰਨ ਵੱਜ ਕੇ ਤੀਹ ਮਿੰਟ ਤੋਂ ਲੈ ਕੇ ਦੂਸਰੇ ਦਿਨ ਤੱਕ ਲੱਗਣੀ ਹੈਗੀ ਆ।
ਜੀ ਜੀ। ਦੇਖੋ, ਇਸ ਦਿਨ ਜਦੋਂ ਪ੍ਰਭੂ ਰਾਮ ਨੂੰ ਚੌਦਾਂ ਵਰਸ਼ ਦਾ ਵਨਵਾਸ ਹੋਇਆ ਤੇ ਉਸ ਤੋਂ ਬਾਅਦ ਭਰਤ ਜੀ ਚਿੱਤਰਕੂਟ ਦੇ ਵਿੱਚ ਉਹਨਾਂ ਨੂੰ ਮਿਲਣ ਗਏ ਤੇ ਉਹਨਾਂ ਨੇ ਕਿਹਾ ਸੀ ਕਿ ਚੌਦਾਂ ਸਾਲ ਤੋਂ ਇੱਕ ਦਿਨ ਵੀ ਉੱਪਰ ਹੋਏ ਤੇ ਮੈਂ ਆਪਣੇ ਆਪ ਨੂੰ ਅਗਨੀ ਸਮਾਧੀ ਲੈ ਲਾਂਗਾ।
ਹੂੰ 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 ਹੂੰ
ਤੇ ਪ੍ਰਭੂ ਰਾਮ ਨੇ ਉਹਨਾਂ ਨੂੰ ਇੱਕ ਵਚਨ ਦਿੱਤਾ ਸੀ ਵੀ ਮੈਂ ਚੌਦਾਂ ਸਾਲ ਤੋਂ ਇੱਕ ਦਿਨ ਵੀ ਉੱਤੇ ਨਹੀਂ ਹੋਣ ਦਾਂਗਾ।
ਹੂੰ
ਉਹ ਦਿਨ ਜਿਹੜਾ ਸੀ ਕੱਤਕ ਦੀ ਮੱਸਿਆ ਦਾ ਸੀ।
ਹੂੰ
ਔਰ ਜਦੋਂ ਪ੍ਰਭੂ ਰਾਮ ਨੇ ਰਾਵਣ ਦੇ ਉੱਤੇ ਵਿਜੇ ਪਾਈ, ਵਿਜੇ ਪਾਉਣ ਤੋਂ ਬਾਅਦ ਉਹ ਭੂਸ਼ਣ ਦਾ ਦਿੱਤਾ ਹੋਇਆ ਪੁਸ਼ਪਕ ਵਿਮਾਨ ਦੇ ਵਿੱਚ ਬੈਠੇ, ਉਹਦੇ ਵਿੱਚ ਜਾਮਵੰਤ ਸੀ, ਉਹਦੇ 'ਚ ਅੰਗਦ ਜੀ ਸੀ, ਉਹ 'ਚ ਸੁਗਰੀਵ ਜੀ ਸੀ, ਹਨੂੰਮਾਨ ਜੀ ਸੀ, ਮਾਤਾ ਸੀਤਾ, ਲਕਸ਼ਮਣ ਜੀ, ਇਹ ਸਾਰੇ ਜਾਣੇ ਬੈਠ ਕੇ ਜਦੋਂ ਆਏ ਆ ਅਯੋਧਿਆ, ਉਸ ਟਾਈਮ ਭਰਤ ਜੀ ਅਯੋਧਿਆ ਦੇ ਇੱਕ ਛੋਟੇ ਜਿਹੇ ਸ਼ਹਿ ਪਿੰਡ ਸੀਗਾ ਜਿਹਦਾ ਨਾਂ ਸੀ ਨੰਦੀਗ੍ਰਾਮ, ਉੱਥੇ ਰਹਿ ਰਹੇ ਸੀ। ਜਦੋਂ ਭਰਤ ਜੀ ਨੂੰ ਆ ਕੇ ਉਹਨਾਂ ਨੇ ਮੈਸੇਜ ਦਿੱਤਾ ਕਿ ਪ੍ਰਭੂ ਰਾਮ ਆਏ ਆ ਰਹੇ ਨੇ, ਵੀ ਮਾਤਾ ਸੀਤਾ ਅੱਜ ਗੰਗਾ ਜੀ ਦੀ ਪੂਜਾ ਕਰਨ ਲਈ ਰੁਕ ਲਈ ਰੁਕ ਗਈ ਹੈ ਅਤੇ ਉਹ ਸ਼ਾਮ ਤੱਕ ਪਹੁੰਚ ਜਾਣਗੇ। ਅਤੇ ਉਸ ਟਾਈਮ ਭਰਤ ਜੀ ਨੇ ਆਪਣੇ ਰਾਜੇ ਹੋਣ ਦਾ ਜਿਹੜਾ ਫਰਜ਼ ਸੀ ਉਹ ਨਿਭਾਉਂਦਿਆਂ ਹੋਇਆਂ, ਜੋ ਕਿ ਰਾਜ ਉਹਨਾਂ ਦਾ ਦੇ ਦਿੱਤਾ ਸੀਗਾ ਮਹਾਰਾਜ ਦਸ਼ਰਥ ਨੇ, ਪਰ ਉਹਨਾਂ ਨੇ ਐਕਸੈਪਟ ਨਹੀਂ ਸੀ ਕੀਤਾ। ਉਹ ਕਹਿੰਦੇ ਸੀ ਇਹ ਪ੍ਰਭੂ ਰਾਮ ਦਾ ਰਾਜ ਹੈ ਅਤੇ ਮੈਂ ਉਹਨਾਂ ਦਾ ਸੇਵਕ ਬਣ ਕੇ ਹੀ ਸਾ ਚੌਦਾਂ ਸਾਲ ਜਿਹੜਾ ਇਹ ਸੇਵਾ ਕਰਾਂਗਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਅਯੋਧਿਆ ਦੇ ਵਿੱਚ ਕਹਿ ਦਿੱਤਾ ਕਿ ਉਹਨਾਂ ਦੇ ਜਿਹੜੇ ਰਾਜਾ ਨੇ, ਰਾਜਾ ਰਾਮ ਆ ਰਹੇ ਨੇ ਅਤੇ ਅੱਜ ਸਾਰੇ ਅਯੋਧਿਆ ਦੇ ਵਿੱਚ ਦੇਸੀ ਘਿਓ ਦੇ ਦੀਵੇ ਬਾਲੇ ਜਾਣ ਅਤੇ ਉਹਨਾਂ ਦੇ ਆਉਣ ਦਾ ਸਵਾਗਤ ਕੀਤਾ ਜਾਵੇ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਦੀਵਾਲੀ ਦੇ ਬਾਰੇ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਇੱਕ ਭਰਮ ਸੀਗਾ ਵੀਹ ਤਰੀਕ ਨੂੰ ਜਾਂ ਇੱਕੀ ਤਰੀਕ ਨੂੰ, ਤੁਸੀਂ ਉਹ ਭਰਮ ਦੂਰ ਕਰ ਦਿੱਤਾ। ਉਮੀਦ ਹੈਗੀ ਹੈ ਕਿ ਸਾਡੇ ਜਿਹੜੇ ਹਿੰਦੁਸਤਾਨ ਵਾਸੀ ਨੇ, ਪੰਜਾਬੀ ਨੇ ਜਾਂ ਜਿੰਨਾ ਵੀ ਹਿੰਦੂ ਭਾਈਚਾਰਾ, ਜਿੰਨੇ ਵੀ ਧਰਮਾਂ ਦੇ ਲੋਕ ਜੋ ਦੀਵਾਲੀ ਬੜੇ ਧੂਮਧਾਮ ਨਾਲ ਮਨਾਉਂਦੇ ਨੇ, ਉਹਨਾਂ ਦੇ ਦਿਮਾਗ ਵਿੱਚੋਂ ਇਹ ਭਰਮ ਦੂਰ ਹੋ ਰਿਹਾ ਹੋਵੇਗਾ, ਕਿਉਂਕਿ ਦੀਵਾਲੀ ਸਾਡੇ ਸਭ ਧਰਮਾਂ ਦਾ ਇੱਕ ਸਾਂਝਾ ਇੱਕ ਤਿਉਹਾਰ ਹੈ। ਇਸ ਨੂੰ ਪੰਜਾਬ ਤੱਕ ਹੀ, ਹਿੰਦੁਸਤਾਨ ਤੋਂ ਬਾਹਰ ਕੀ, ਪੂਰੇ ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਸੀਂ ਵੀ ਤੁਹਾਡੇ ਅੱਗੇ ਸਿਰਫ ਅਸੀਂ ਇੱਕੋ ਹੀ ਇੱਕ ਬੇਨਤੀ ਕਰਦੇ ਹਾਂ, ਸੇਫ ਦੀਵਾਲੀ ਮਨਾਓ, ਗ੍ਰੀਨ ਦੀਵਾਲੀ ਮਨਾਓ। ਉਹ ਖਾਸ ਕਰਕੇ ਉਹਨਾਂ ਲੋਕਾਂ ਦੇ ਕੋਲੋਂ ਚੀਜ਼ਾਂ ਪਰਚੇਜ਼ ਕਰੋ ਜਿਹੜੇ ਗਰੀਬ ਨੇ, ਜਿਹੜੇ ਹੱਥਾਂ ਨਾਲ ਚੀਜ਼ਾਂ ਬਣਾਉਂਦੇ ਨੇ, ਤਾਂ ਜੋ ਉਹਨਾਂ ਦੀ ਵੀ ਇੱਕ ਦੀਵਾਲੀ ਅੱਛੀ ਮਨਾਈ ਜਾਵੇ। ਸੋ ਇਸ ਦੇ ਨਾਲ ਹੀ ਅਗਰ ਕੈਮਰਾ ਪਰਸਨ ਵਿੱਕੀ ਅੰਜੁਨ ਦੇ ਨਾਲ ਵੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।